ਦੇ ਵਾਸੀ ਹੋ। ਸਾਧ ਸੰਗਤ ਜੀ, ਮੈਂ ਬਚਨ ਇੱਥੋਂ ਆਰੰਭ ਕਰਦਾ ਹਾਂ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਆਨੰਦਾਂ ਦੀ ਪੁਰੀ ਤੇ ਬਿਰਾਜਮਾਨ, ਸਤਿਗੁਰਾਂ ਦਾ ਸੋਹਣਾ ਦਰਬਾਰ ਸਜਿਆ। ਦੁਨੀਆ ਦੇ ਬੜੇ ਦਰਬਾਰ ਸਜੇ ਨੇ, ਬੜੇ ਰਾਜਿਆਂ ਦੀਆਂ ਰਾਜਧਾਨੀਆਂ ਨੇ, ਪਰ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੀ ਸ਼ਾਨ ਉਹਨਾਂ ਸਾਰੇ ਰਾਜਿਆਂ ਨੂੰ ਮਾਤ ਪਾਉਂਦੀ ਸੀ। ਇਹ ਗੱਲ ਮੈਂ ਹੀ ਨਹੀਂ ਕਹਿੰਦਾ ਖਾਲਸਾ ਜੀ, ਜਦੋਂ ਭੀਮ ਚੰਦ ਆਇਆ ਉਹਨੇ ਵੇਖੀ ਦਰਬਾਰ ਦੀ ਸ਼ਾਨ, ਉਹ ਵੀ ਹਿੱਲ ਗਿਆ ਸੀ, ਐਡੀ ਸੋਹਣੀ ਸ਼ਾਨ ਸੀ ਮਹਾਰਾਜ ਦੇ ਦਰਬਾਰ ਦੀ। ਤੇ ਕਲਾ ਇਵੇਂ ਵਰਤੀ, ਕਲਗੀ ਵਾਲੇ ਪਾਤਸ਼ਾਹ ਮਹਾਰਾਜ ਸਜੇ ਹੋਏ ਸੀ। ਗਰੀਬ ਨਵਾਜ਼ ਪਾਤਸ਼ਾਹ ਦੇ ਕੋਲ ਇੱਕ ਸਿੰਘ ਆਇਆ ਜਿਹਦਾ ਨਾਮ ਹੈ ਭਾਈ ਚਤਰ ਸਿੰਘ ਬਰਾੜ, ਜਿਹਨੇ ਗਰੀਬ ਨਵਾਜ਼ ਪਾਤਸ਼ਾਹ ਨੂੰ ਦਲ ਸ਼ਿੰਗਾਰ ਘੋੜਾ ਭੇਟ ਕੀਤਾ। ਸਤਿਗੁਰੂ ਸਾਹਿਬ ਦੇ ਕੋਲੇ ਘੋੜੇ ਬੜੇ ਜੰਗੀ ਸਨ, ਦਲ ਸ਼ਿੰਗਾਰ ਦਲ ਬੇਦਾਰ ਘੋੜੇ, ਬੜਾ ਜੰਗੀ ਬਾਰਾ ਸੀ ਮਹਾਰਾਜ ਕੋਲ। ਇਹ ਉਹ ਸਿੰਘ ਹੈ ਜਿਹਨੇ ਸਤਿਗੁਰਾਂ ਨੂੰ ਦਲ ਸ਼ਿੰਗਾਰ ਘੋੜਾ ਹਾਜ਼ਰ ਕੀਤਾ। ਜਦੋਂ ਭਾਈ ਚਤਰ ਸਿੰਘ ਬਰਾੜ ਜੀ ਆਏ, ਆਣ ਕੇ ਉਹਨਾਂ ਨੇ ਸਤਿਗੁਰੂ ਸਾਹਿਬ ਨੂੰ ਨਮਸਕਾਰ ਕੀਤੀ, ਆਖਿਆ ਗਰੀਬ ਨਵਾਜ਼ ਪਾਤਸ਼ਾਹ ਇੱਕ ਅਰਜ਼ ਬੇਨਤੀ ਕਰਨੀ ਹੈ, ਇੱਕ ਮਹਾਰਾਜ ਬਚਨ ਸਾਂਝਾ ਕਰਨਾ ਹੈ। ਕਲਗੀ ਵਾਲੇ ਪਾਤਸ਼ਾਹ ਕਹਿਣ ਲੱਗੇ, ਦੱਸੋ ਭਾਈ ਚਤਰ ਸਿੰਘ ਜੀ ਕੀ ਗੱਲ ਹੈ? ਭਾਈ ਚਤਰ ਸਿੰਘ ਜੀ ਕਹਿਣ ਲੱਗੇ, ਗਰੀਬ ਨਵਾਜ਼ ਮੈਨੂੰ ਪੱਕੀ ਖਬਰ ਮਿਲੀ ਹੈ, ਪਹਾੜੀਆਂ ਦਾ ਵੱਡਾ ਰਾਜਾ ਹੈ ਭੀਮ ਚੰਦ, ਉਹ ਬਿਲਾਸਪੁਰ ਰਹਿੰਦਾ ਆ। ਮਹਾਰਾਜ ਉਹਨੇ ਆਪਣੇ ਬਾਈ ਪਹਾੜੀਆਂ ਦੇ ਬਾਈ ਰਾਜਿਆਂ ਦੀ ਸਭਾ ਰੱਖੀ। ਸਭਾ ਦੇ ਵਿੱਚ ਉਹਦੇ ਬੜੇ ਰਿਸ਼ਤੇਦਾਰ ਵੀ ਆਏ ਨੇ। ਉਹਨੇ ਆਪ ਜੀ ਦੇ ਨਾਲ ਲੜ ਕੇ ਤੇ ਜਿੱਤ ਨਹੀਂ ਹਾਸਲ ਕੀਤੀ। ਮਹਾਰਾਜ ਹੁਣ ਉਹਨੂੰ ਸਲਾਹਾਂ ਦੇਣ ਵਾਲਿਆਂ ਬੜੀਆਂ ਸਲਾਹਾਂ ਦਿੱਤੀਆਂ ਨੇ, ਕਿਸੇ ਦੀ ਸਲਾਹ ਉਹਦੇ ਮੰਨਣ 'ਚ ਨਹੀਂ ਆਈ। ਇੱਕ ਕੇਸਰੀ ਚੰਦ ਰਾਜਾ ਹੈ, ਉਹਨੇ ਭੀਮ ਚੰਦ ਨੂੰ ਆਖਿਆ, ਜਨਾਬ ਜਿਹੜਾ ਕੰਮ ਫੌਜਾਂ ਨਹੀਂ ਕਰ ਸਕੀਆਂ, ਜਿਹੜਾ ਕੰਮ ਸ਼ਾਹੀ ਜਰਨੈਲ ਨਹੀਂ ਕਰ ਸਕੇ, ਉਹ ਕੰਮ ਜੇ ਦੂਜੇ ਤਰੀਕੇ ਨਾਲ ਹੋਵੇ ਤੇ ਕੋਈ ਘਾਟ ਨਹੀਂ। ਆਪਾਂ ਇੰਜ ਕਰੀਏ, ਲੋਹਗੜ੍ਹ ਕਿਲ੍ਹਾ ਹੈ ਕਲਗੀ ਵਾਲੇ ਪਾਤਸ਼ਾਹ ਦਾ, ਆਪਾਂ ਉਹ ਕਿਲ੍ਹੇ ਦਾ ਦਰਵਾਜ਼ਾ ਖੋਲ ਕੇ ਅੰਦਰ ਵੜ ਜਾਈਏ, ਕਬਜ਼ਾ ਕਰ ਲਈਏ। ਉਹਨਾਂ ਨੇ ਇਹ ਵਿਉਂਤ ਬਣਾਈ। ਕਵੀ ਕਵੀ ਰਾਜ ਪੰਡਿਤ ਸੰਤੋਖ ਸਿੰਘ ਸਾਹਿਬ ਜੀ ਦੇ ਮੁਤਾਬਕ ਕੁਝ ਜੰਗਾਂ ਪਹਿਲਾਂ ਥੋੜੀਆਂ ਹੋਈਆਂ, ਥੋੜੀ ਬਹੁਤੀ ਛਾਉਣੀ ਤੋਂ ਕਬਜ਼ਾ ਕਰ ਵੀ ਚੁੱਕੇ ਸੀ। ਉਹਨਾਂ ਦਾ ਦਿਲ ਖੁੱਲਿਆ ਸੀ, ਉਹ ਕਿਹਾ ਸੀ ਲੋਹਗੜ੍ਹ ਕਿਲ੍ਹਾ ਕਿੱਡਾ ਤਗੜਾ ਹੋਏਗਾ। ਇਹ ਨੀਤੀ ਉਹਨਾਂ ਨੇ ਕਰੀ। ਮੈਂ ਬੜੇ ਪਿਆਰ ਸਹਿਤ ਅਰਜ਼ ਕਰਦਾ ਹਾਂ, ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਜੀ, ਛਿਆਨਵੇਂ ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਦੁਨੀਆ ਦੇ ਕਾਰੇ ਜਾਵੇ, ਨਿਹਾਲ ਹੋ ਜਾਵੇ। ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੀ ਘਾਲ ਕਮਾਈ ਸੇਵਾ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਹੋ ਜਾਵੇ ਆ ਸ਼ਕਤੀ ਮਾਤਾ ਸਾਹਿਬ ਦੇਵਾਂ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਪੰਥ ਪਾਤਸ਼ਾਹ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸਿੰਘ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਮੇਰੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਬੀਰ ਸਿੰਘ ਸਾਹਿਬ ਜੀ ਛਿਆਨਵੇਂ ਕਰੋੜੀ ਸਿੰਘ ਸਾਹਿਬਾਨ ਜੀ ਅਤੇ ਦਲ ਪੰਥ ਦੇ ਸਤਿਕਾਰਯੋਗ ਘੋੜਿਆਂ ਦੇ ਜਥੇਦਾਰ ਬਾਬਾ ਜੀ ਬਾਬਾ ਬਲਦੇਵ ਸਿੰਘ ਸਾਹਿਬ ਜੀ ਤੇ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਬੀਰ ਸਿੰਘ ਸਾਹਿਬ ਜੀ ਪਾਤਸ਼ਾਹ ਜੀ ਦੇ ਨਾਲ।